ਜ਼ਿਲ੍ਹਾ ਤਰਨਤਾਰਨ ਦੇ ਇਲਾਕੇ ਖੇਮਕਰਨ ਦੇ ਅਧੀਨ ਪੈਂਦੇ ਪਿੰਡ ਘਰਿਆਲਾ ਤੋਂ ਇੱਕ ਬਹੁਤ ਹੀ ਤਰਸਯੋਗ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਗਰੀਬ ਔਰਤ ਬਹੁਤ ਹੀ ਨਰਕ ਭਰੀ ਜ਼ਿੰਦਗੀ ਗੁਜ਼ਾਰਨ ਲਈ ਮਜਬੂਰ ਹੋਈ ਪਈ ਹੈ। ਜ਼ਿਕਰਯੋਗ ਹੈ ਕਿ ਇਸ ਗਰੀਬ ਔਰਤ ਦੇ ਛੋਟੇ ਬੱਚੇ ਵੀ ਨੇ ਤੇ ਇਸ ਦੇ ਪਤੀ ਦੀ ਦਿਮਾਗੀ ਹਾਲਤ ਠੀਕ ਨਹੀਂ ਹੈ, ਜਿਸ ਕਰਕੇ ਘਰ ਦੇ ਵਿੱਚ ਕਮਾਉਣ ਵਾਲਾ ਕੋਈ ਵੀ ਨਹੀਂ ਅਤੇ ਇਸ ਔਰਤ ਨੂੰ ਘਰ ਦਾ ਗੁਜ਼ਾਰਾ ਚਲਾਉਣਾ ਬਹੁਤ ਮੁਸ਼ਕਿਲ ਹੋਇਆ ਪਿਆ। ਇਸ ਔਰਤ ਦਾ ਕਹਿਣਾ ਹੈ ਕਿ ਇਸ ਦੇ ਘਰ ਵਿੱਚ ਜੋ ਕੁਝ ਵੀ ਸੀ, ਉਹ ਸਭ ਵੇਚ ਵੱਟ ਕੇ ਇਸ ਨੇ ਆਪਣੇ ਪਤੀ ਦੇ ਇਲਾਜ ਤੇ ਲਗਵਾ ਦਿੱਤਾ, ਪਰ ਹੁਣ ਵੀ ਇਸ ਦੇ ਪਤੀ ਦੀ ਦਿਮਾਗੀ ਹਾਲਤ ਠੀਕ ਨਾ ਹੋਣ ਕਰਕੇ ਘਰ ਦਾ ਗੁਜ਼ਾਰਾ ਬਹੁਤ ਹੀ ਮੁਸ਼ਕਿਲ ਹੋਇਆ ਪਿਆ।
ਭੈਣ ਜੀ ਤੁਹਾਡਾ?
ਮੇਰਾ ਨਾਂ ਸਿੰਮੀ ਭਾਜੀ। ਭਾਜੀ ਇੱਦਾਂ ਯਾਰ, ਇਹ ਕੰਮ ਧੰਦਾ ਨਹੀਂ ਕਰਦਾ, ਆਪ ਕੰਮ ਧੰਦਾ ਕਰਦੀ, ਆਪ ਗੁਜ਼ਾਰਾ ਕਰਦੀ, ਛੋਟੇ ਛੋਟੇ ਬੱਚੇ ਆ।
ਕਿਉਂ, ਉਹ ਕਿਉਂ ਨਹੀਂ ਕਰਦੇ ਕੰਮ ਧੰਦਾ?
ਉਹ ਭਾਜੀ ਉਹਨਾਂ ਦੀ ਦਿਮਾਗੀ ਹਾਲਤ ਖਰਾਬ, ਤਿੰਨ ਚਾਰ ਸਾਲ ਹੀ ਹੋ ਗਏ।
ਕਿੰਨਾ ਚਿਰ ਹੋ ਗਿਆ?
ਤਿੰਨ ਚਾਰ ਸਾਲ ਹੋ ਗਏ।
ਤੇ ਕਿੰਨੇ ਬੱਚੇ ਕਿੰਨੇ ਨੇ?
ਬੱਚੇ ਦੋ ਕੁੜੀਆਂ, ਇੱਕ ਕਾਕਾ।
ਅੱਛਾ, ਛੋਟੇ ਛੋਟੇ ਹੀ ਆ?
ਹਾਂਜੀ।
ਤੇ ਇਹ ਘਰ 'ਚ ਹੁਣ ਕਮਾਉਂਦਾ ਕੌਣ?
ਕੋਈ ਵੀ ਨਹੀਂ, ਮੈਂ ਇਕੱਲੀ ਕਮਾਉਂਦੀ।
ਅੱਛਾ। ਤੇ ਕਿ ਨਾ ਵੇਖਿਆ ਨਾ ਕੋਈ ਗੁਸਲਖਾਨਾ ਹੈਗਾ, ਨਾ ਬਾਥਰੂਮ, ਨਾ ਮੋਟਰ, ਨਾ ਪਾਣੀ, ਕਿਸ ਤਰ੍ਹਾਂ ਗੁਜ਼ਾਰਾ ਕਰਨ ਦਾ ਜੀ?
ਫਿਰ ਇੱਦਾਂ ਹੀ ਆ ਭਾਜੀ, ਕਦੀ ਕਿਸੇ ਦੇ ਘਰੋਂ, ਕਦੀ ਕਿਸੇ ਦੇ ਘਰੋਂ, ਜੇ ਲੈ ਵੀ ਆਈਦਾ ਵਾ ਕਿਸੇ ਭੈਣ ਭਰਾ ਦੇ ਕੋਲ ਘਰੋਂ ਪਾਣੀ ਭਰ ਲਈਦਾ, ਅਗਲੀਆਂ ਮਿਹਣੇ ਮਾਰਦੀਆਂ।
ਤੇ ਨਹੀਂ, ਇਸ ਇਹ ਜਿਹੜਾ ਗੁਸਲਖਾਨਾ ਹੈ, ਇਹ ਸਰਕਾਰ ਵੱਲੋਂ ਨਹੀਂ ਤੁਹਾਨੂੰ ਬਣਾ ਕੇ ਦਿੱਤਾ?
ਹਾਂਜੀ। ਨਹੀਂ ਜੀ। ਹਾਂਜੀ, ਬਾਹਰ ਜਾਂਦੇ ਭਾਜੀ।
ਤੇ ਆਹ ਛੱਤ ਵੀ ਡਿੱਗੀ ਪਈ ਆ, ਚੁੱਲ੍ਹੇ ਵੀ, ਕੀ ਗੱਲ?
ਹਾਂਜੀ, ਇਹ ਤੇ ਪਈ ਨਹੀਂ ਆ, ਇਹ ਕਮਾਊ ਵਾਲਾ ਨਹੀਂ ਕੋਈ ਵੀ ਘਰ 'ਚ ਹੈਗਾ, ਫਿਰ ਪਾਈ ਨਹੀਂ।
ਅੱਛਾ, ਤੇ ਰੋਟੀ ਪਾਣੀ ਦਾ ਕਿਸ ਤਰ੍ਹਾਂ ਕਰਦੇ ਯਾਰ?
ਰੋਟੀ ਪਾਣੀ ਇਸ ਤਰ੍ਹਾਂ ਹੀ ਆ ਭਾਜੀ, ਫਿਰ ਕਦੀ ਕਿਸੇ ਦੇ ਘਰੋਂ, ਕਦੀ ਕਿਸੇ ਦੇ ਘਰੋਂ।
ਤੇ ਸਿਲੰਡਰ ਹੈਗਾ?
ਨਾ, ਸਿਲੰਡਰ ਨਹੀਂ ਹੈਗਾ।
ਸਿਲੰਡਰ ਵੀ ਨਹੀਂ ਹੈਗਾ?
ਹਾਂਜੀ, ਨਹੀਂ, ਸਿਲੰਡਰ ਨਹੀਂ ਹੈਗਾ।
ਹੁਣ ਕੀ ਮੰਗ ਕਰਦੇ?
ਅਸੀਂ ਇਹੋ ਕਹਿੰਦੇ ਹਾਂ ਵੀ ਸਾਡੇ ਪਾਣੀ ਧਾਣੀ ਲੱਗ ਜੇ ਤੇ ਸਾਡੀ ਸਹਾਇਤਾ ਹੋ ਜੇ, ਵੀ ਏਦਾਂ ਮੈਂ ਬੱਚੇ ਇਸ ਤਰ੍ਹਾਂ ਮੈਂ ਪਾਲ ਲਵਾਂ।
ਪਤਾ ਜੀ ਤੁਹਾਡਾ?
ਮੇਰਾ ਨਾਮ ਵੀਰ ਜੀ ਹਰਜੀਤ ਆ।
ਆਹ ਜਿਹੜੇ ਗੁਆਂਢ ਚ ਰਹਿੰਦੇ ਨੇ ਤੁਹਾਡੇ?
ਹਾਂਜੀ ਹਾਂਜੀ।
ਤੇ ਕੀ ਗੱਲ ਕੀ ਗੱਲ ਹੈ ਜੀ, ਹਾਲਾਤ ਕੀ ਨੇ ਇਹਨਾਂ ਦੇ?
ਇਹਨਾਂ ਦੇ ਹਾਲਾਤ ਬਹੁਤ ਮੰਦੇ ਆ ਜੀ, ਨਾ ਇਹਨਾਂ ਦੇ ਘਰੇ ਪਾਣੀ ਆ ਤੇ ਇਹਨਾਂ ਨੂੰ ਮੁਸ਼ਕਲ ਪਾਣੀ ਦੀ ਵੀ ਆ ਤੇ ਬਾਥਰੂਮ ਲੈਟਰਿਨ ਦੀ ਵੀ ਆ ਤੇ ਸੌਦੇ ਪੱਤੇ ਦੀ ਵੀ ਆ।
ਹੂੰ।
ਵਿਚਾਰੀ ਬਹੁਤ ਮੁਸ਼ਕਲ ਗੁਜ਼ਾਰਾ ਕਰਦੀ ਆ ਲੋਕਾਂ ਦੇ ਘਰੇ ਪੋਚਾ ਫੇਰ ਕੇ। ਜੀ ਕੀਤਾ ਕਿ ਦਸ ਰੁਪਏ ਦੇ ਤੇ ਕਿ ਵੀਹ ਦੇ ਤੇ, ਜੀ ਕੀਤਾ ਕੋਈ ਨਹੀਂ ਵੀ ਇਹਨੂੰ ਦਿੰਦਾ ਵੀ ਇਹਨੇ ਕੀ ਕਰ ਲੈਣੇ ਆ, ਤੇ ਬੱਚੇ ਬਹੁਤ ਛੋਟੇ ਆ।
ਨਹੀਂ, ਆ ਲੈਟਰਿਨ ਬਾਥਰੂਮ ਤਾਂ ਜਿਹੜੇ ਸਰਕਾਰ ਵੱਲੋਂ ਵੀ ਆਏ ਸੀਗੇ।
ਨਹੀਂ ਜੀ, ਇਹਦਾ ਕੋਈ ਨਹੀਂ ਜੋ ਆਇਆ ਵੀ ਗਾ।
ਤੇ ਕੋਈ ਚੁੱਲ੍ਹਾ, ਸਿਲੰਡਰ ਚੁੱਲ੍ਹਾ ਕੱਖ ਵੀ ਨਹੀਂ ਹੈਗਾ?
ਕੁਛ ਨਹੀਂ ਜੋ ਇਹਦਾ ਹੈਗਾ ਵੀ ਜੋ।
ਤੇ ਮੋਟਰ ਹੈਗੀ ਇਹਨਾਂ ਦੇ ਘਰ?
ਨਹੀਂ ਜੀ, ਨਾ ਮੋਟਰ ਨਾ ਨਲਕਾ।
ਅੱਛਾ।
ਤੇ ਆਂਢ ਗੁਆਂਢ ਪਾਣੀ ਵੀ ਕੋਈ ਮੁੱਕੇ ਕੋਈ ਬੂਹਾ ਮਾਰ ਲੈਂਦਾ ਮੇਰੇ ਵਰਗਾ ਭੈਣ ਭਰਾ, ਤੇ ਕੋਈ ਮੁੜ ਕੇ ਬੋਲ ਪੈਂਦਾ ਵਾ ਵੀ ਤੂੰ ਪਾਣੀ ਭਰਦੀ ਆ, ਤੇਰੇ ਘਰ ਕੁਛ ਨਹੀਂ ਹੈਗਾ। ਇਹੋ ਹੀ ਮਿਹਰਬਾਨੀ, ਅਸੀਂ ਆਂਢ ਗੁਆਂਢ ਆ ਵੀ ਇਹਦਾ ਵਿਚਾਰੀ ਦਾ ਇੰਨਾ ਕੁ ਸਹਾਇਤਾ ਹੋ ਜੇ ਮੋਟਰ ਦੀ ਤੇ ਕੋਈ ਇਹਦਾ ਦਾਲ ਪਾਣੀ ਦੀ।
ਤੇ ਨਹੀਂ, ਇਹਦੇ ਘਰ ਵਾਲੇ ਕੀ ਕੰਮ ਕਰਦੇ?
ਇਹਦਾ ਘਰ ਵਾਲਾ ਜੀ ਦੋ ਸਾਲ ਤਿੰਨ ਸਾਲ ਹੋ ਗਏ ਮੰਡੀ 'ਚ ਗਿਆ ਸੀ, ਤੇ ਮੰਡੀ 'ਚੋਂ ਹੀ ਇਹ ਨਾ ਇਸ ਤਰ੍ਹਾਂ ਦਿਮਾਗੀ ਹਾਲਤ 'ਚ ਹੀ ਆ ਗਿਆ।
ਅੱਛਾ।
ਹਾਂਜੀ, ਤੇ ਕੁਝ ਕਰ ਨਹੀਂ ਇਹ ਸਕਦਾ ਵੀ।
Live Tej channel ਦੇ ਲਈ ਤਰਨਤਾਰਨ ਤੋਂ ਬਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।